ਮੈਂ ਸਬਜ਼ੀਆਂ ਦੇ ਨਾਲ ਹੀ ਚੱਕ ਕੇ ਮੈਂ ਗਊਆਂ ਨੂੰ ਪਾ ਦੇਣੀ ਜਾ ਕੇ, ਮੇਰੀ ਗੱਲ ਸੁਣ ਲਓ। ਮੈਂ ਤੁਹਾਨੂੰ ਅੱਜ ਇੱਕ ਵਾਰਨਿੰਗ ਦੇ ਤੌਰ ਤੇ ਕਹਿ ਰਿਹਾ, ਇੱਥੋਂ ਥੱਲੇ ਆਏ ਨਾ ਤੁਸੀਂ, ਤੁਸੀਂ ਆਪਣਾ ਦੇਖ ਲਿਓ ਫਿਰ। ਮੈਂ ਗਊਸ਼ਾਲਾ ਪਾ ਦੂੰਗਾ ਸਭ, ਫਿਰ ਫਾਇਦਾ ਨਹੀਂ ਹੈਗਾ ਕੋਈ। ਤੁਸੀਂ ਰੋਡ ਦੇ ਬਿਲਕੁਲ ਬਾਹਰ ਤੱਕ ਹੀ ਆ ਜਾਂਦੇ ਹੋ। ਆ ਜਾਓ ਅੱਗੇ, ਆ ਜਾਓ, ਦਬਾ ਦਬ, ਫਟਾਫਟ ਦੇਖੋ ਅੱਗੇ। ਚਲੋ, ਚਲੋ, ਚਲੋ। ਨਹੀਂ, ਇਕੱਠਾ ਕਾਹਤੇ ਕਰਿਆ ਪਿਆ? ਫਿਰ ਬਾਹਰ ਹੀ ਲਾਂਦਾ ਹੋਣਾ ਤੂੰ। ਮੈਂ ਅਗਲੀ ਵਾਰ ਤੇਰੀ ਦੁਕਾਨ ਤੇ ਹੀ ਖੜੂੰਗਾ ਆ ਕੇ, ਆਹ ਦੇਖ ਲਈ। ਇਹਨੂੰ ਉਤਰਵਾ ਸਾਰਿਆਂ ਨੂੰ। ਆ ਪੱਲੀਆਂ ਉਤਰਵਾ। ਨੀਲੀ ਜਿਹੀ ਤਰਪਾਲ ਖਿੱਚ ਲਓ। ਨੀਲੀ ਤਰਪਾਲ हम लेके जाएंगे, हम लेके जाएंगे, नहीं तो। खोलो, खोलो, नहीं, हम लेके जाएंगे अभी। ਉਹਨੂੰ ਵੀ ਕਹਿ, ਨਾਲ ਵਾਲੇ ਨੂੰ ਵੀ ਕਹਿ ਦੇ। ਤਰਪਾਲ ਖੋਲੋ, नहीं, खोलो इसको, खोलो अभी। ले लेना, अगर दोबारा लगाई तो मैं तोड़ के लेके जाऊंगा इसको। उतार, दोनों को उतार, खोल इसको अभी। हैं? फिर मैं अगली बार मैं ले जाऊंगा आके।
ਭਾਜੀ, ਤੁਹਾਡੇ ਨਾਲ ਨਾਰਾਜ਼ਗੀ ਨਹੀਂ ਕਰਦੇ, ਬਸ ਰਿਕੁਐਸਟ ਹੀ ਕਰਦੇ ਸੀਗੇ ਕਿ ਨਾ ਕਰੋ।
ਮੈਂ ਤਾਂ ਹੀ ਇੱਕ ਛੱਡਤਾ ਸੀ ਬਾਈ, ਬੜਾ ਧੱਕਾ ਕਰ ਰਹੇ ਤੁਸੀਂ।
ਉਹ ਭਾਜੀ, ਸਾਰੀ ਵੀ ਘਬਰਾ ਕੇ ਪਿਆ ਪੌੜੀਆਂ ਤੇ ਪੀਲੀ ਲਾਈਨ ਦੇ ਉੱਤੇ ਉੱਤੇ ਹੀ ਇਹ ਸਮਾਨ, ਉਹ ਐਵੇਂ ਮੇਰੇ ਕੋਲ ਗਾਹਕ ਸੀਗਾ।
ਚੱਕ ਇਹਨੂੰ ਜਲਦੀ, ਆ ਜਾ। ਇਹ ਆਪਣੇ ਕੋਲ ਉਹ ਹੈ ਵੀ ਨਹੀਂ ਗਾ ਪੱਟਣ ਲਈ। ਚੱਕੋ ਭਾਈ, ਚੱਕੋ ਫਿਰ, ਉਹ ਚੀਜ਼ ਤਾਂ ਨਜਾਇਜ਼ ਸਾਹਮਣੇ ਦਿਖ ਰਹੀ ਹੈ, ਫੁੱਟਪਾਥ ਤੇ ਵੀ ਲਾਈ ਹੋਈ ਹੈ। ਕਿ ਤੁਸੀਂ ਜੇ ਕਹਿ ਰਹੇ ਕਿ ਇਹਨਾਂ ਦੀ ਪ੍ਰਾਪਰਟੀ ਹੋ ਗਈ, ਇਹਨਾਂ ਦੀ ਪ੍ਰਾਪਰਟੀ ਨਹੀਂ ਹੈ। ਇਹਨਾਂ ਦੇ ਵੀ ਕਹਿਣਾ ਕਿ ਜਿਹੜਾ ਮਰਜ਼ੀ ਬਾਈਕ ਖੜਾ ਸਕਦਾ, ਕੋਈ ਵੀ ਖੜਾ ਸਕਦਾ। ਅਸੀਂ ਇਹ ਬੋਰਡ ਹਟਵਾ
ਜਿੰਨੇ ਅਵੈਧ ਕਬਜ਼ੇ ਸਾਰੇ ਹਟਾਏ ਜਾਣਗੇ?
ਬਿਲਕੁਲ ਜੀ, ਤੁਸੀਂ ਮਾਨਯੋਗ ਕਮਿਸ਼ਨਰ ਦੀ ਨੌਲੇਜ 'ਚ ਮੈਡਮ ਦੇ ਲਿਆ ਕੇ ਅਸੀਂ ਮੈਡਮ ਨੂੰ ਨੌਲੇਜ 'ਚ ਲਿਆਵਾਂਗੇ। ਕਿਸੇ ਵੀ ਮੈਂ ਥੋੜੇ ਦਿਨਾਂ 'ਚ ਤੁਹਾਡੇ
ਕਿਉਂਕਿ ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਇੰਸਪੈਕਟਰ ਸਾਹਿਬ ਆਏ ਸੀ ਔਰ ਬੋਰਡ ਹਟਵਾ ਕੇ ਇੱਥੇ ਉਹ ਕਾਊਂਟਰ ਵਗੈਰਾ ਲੱਗੇ ਹੋਏ ਸੀ, ਉਹ ਰਿਮੂਵ ਕਰਵਾ ਕੇ ਗਏ ਸੀ ਔਰ ਫਿਰ ਬੋਰਡ ਦੁਬਾਰਾ ਉਹ ਲੱਗ ਗਿਆ ਹੋਇਆ।
ਮੈਂ ਇਸ ਗੱਲ ਦੀ ਨੌਲੇਜ 'ਚ ਆ, ਮੈਂ ਇੱਥੇ ਯੈਲੋ ਲਾਈਨ ਦਾ ਵੀ ਮੈਂ ਸੋਚ ਰਿਹਾ ਤੇ ਮੈਮ ਨੂੰ ਆਪ ਖੁਦ ਮੈਮ ਕਮਿਸ਼ਨਰ ਮੈਡਮ ਨੂੰ ਵਿਜ਼ਿਟ ਕਰਵਾਉਂਗਾ ਇਸ ਬਾਰੇ, ਵਿਜ਼ਿਟ ਮੈਮ ਕਮਿਸ਼ਨਰ ਮੈਡਮ।
ਹਾਂਜੀ ਸਰ, ਕੀ ਮਾਮਲਾ ਹੈ ਜੇਸੀਟੀ ਮਿਲ ਔਰ ਸਰਾਏ ਰੋਡ ਤੇ ਜਿਹੜੀ ਆਪਣੀ ਤੁਸੀਂ ਚੈਕਿੰਗ ਕੀਤੀ ਔਰ ਚੈਕਿੰਗ ਦੌਰਾਨ ਕਈਆਂ ਦੇ ਸਮਾਨ ਜ਼ਬਤ ਕੀਤੇ?
ਸਤਿ ਸ਼੍ਰੀ ਅਕਾਲ ਜੀ। ਤੇ ਸਾਡੇ ਮਾਨਯੋਗ ਕਮਿਸ਼ਨਰ ਮੈਮ ਅਕਸ਼ਿਤਾ ਗੁਪਤਾ ਜੀ ਤੇ ਮਾਨਯੋਗ ਮੇਅਰ ਸਾਹਿਬ ਜੀ ਦੇ ਹੁਕਮਾਂ ਮੁਤਾਬਿਕ ਇੱਕ ਡਰਾਈਵਾਂ ਚਲਾਈ ਜਾ ਰਹੀਆਂ ਨੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਕਿ ਯੈਲੋ ਲਾਈਨ ਦੇ ਆਪਣੀ ਕਾਰਵਾਈ ਕਰਕੇ ਆਏ ਆ ਬਾਜ਼ਾਰ ਦੇ ਵਿੱਚੋਂ, ਸਿਨੇਮਾ ਰੋਡ ਤੇ ਤੇ ਹੋਰ।
ਤੇ ਇਸ ਤੋਂ ਇਲਾਵਾ ਸਾਨੂੰ ਜੇਸੀਟੀ ਮਿਲ ਦੀ ਬਾਰ-ਬਾਰ ਪ੍ਰੋਬਲਮ ਆਉਂਦੀ ਕਿ ਟ੍ਰੈਫਿਕ ਤੇ ਆਮ ਪਬਲਿਕ ਨੂੰ ਆਉਣ ਜਾਣ 'ਚ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਕਰਕੇ ਅਸੀਂ ਜੇਸੀਟੀ ਮਿਲ ਤੇ ਵੀ ਅਸੀਂ ਕਾਰਵਾਈ ਡੇਲੀ ਦੀ ਅਸੀਂ ਰੱਖਾਂਗੇ, ਕਿਉਂਕਿ ਤੇ ਆਵਾਜਾਈ 'ਚ ਬੜੀ ਪਰੇਸ਼ਾਨੀ ਹੁੰਦੀ ਲੋਕਾਂ ਨੂੰ।
ਸਰ, ਜੇਸੀਟੀ ਮਿਲ ਦੇ ਵਿੱਚ ਕਈ ਵਾਰੀ ਚੈਕਿੰਗ ਕੀਤੀ ਗਈ ਔਰ ਚੈਕਿੰਗ ਦੌਰਾਨ ਇਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ। ਉਸ ਦੇ ਬਾਵਜੂਦ ਵੀ, ਇਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਇਹ ਸਮਾਨ ਨਹੀਂ ਅਰੇਂਜ ਕਰਦੇ। ਇਸ ਬਾਰੇ ਕੀ ਕਹੋਗੇ ਜੀ? ਇਹਦਾ ਸਮਾਨ ਦੁਬਾਰਾ ਡੇਲੀ ਰੂਟੀਨ ਵਿੱਚ ਚੈਕਿੰਗ ਹੁੰਦੀ ਰਹੂਗੀ?
ਬਿਲਕੁਲ ਜੀ, ਤੁਹਾਡੇ ਚੈਨਲ ਮਾਧਿਅਮ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਤੁਸੀਂ ਆਉਣ ਵਾਲੇ ਟਾਈਮ 'ਤੇ ਦੇਖੋਗੇ ਅਸੀਂ ਜੇਸੀਟੀ ਮਿਲ ਅਤੇ ਹੋਰ ਵੀ ਰੋਡਾਂ ਤੇ ਜਿੱਥੇ ਜਿੱਥੇ ਸਾਨੂੰ ਕਾਰਵਾਈ ਆਉਂਗੀ, ਅਸੀਂ ਡੇਲੀ ਉੱਥੇ ਕਾਰਵਾਈ ਕਰਾਂਗੇ। ਤੇ ਯੈਲੋ ਲਾਈਨ ਦੇ ਅਸੀਂ ਤੁਹਾਨੂੰ ਫੇਰ ਇੱਕ ਵਾਰ ਅਪੀਲ ਕਰ ਰਹੇ ਹਾਂ ਕਿ ਯੈਲੋ ਲਾਈਨ ਤੋਂ ਜਿਹੜਾ ਲਾਈਨ ਤੋਂ ਬਾਹਰ ਸਮਾਨ ਹੋਏਗਾ ਦੁਕਾਨਦਾਰ ਵੀਰਾਂ ਦਾ, ਤਾਂ ਅਸੀਂ ਉਹ ਵਾਪਸ ਨਹੀਂ ਕਰਾਂਗੇ। ਅਸੀਂ ਆਪ ਜੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਜੇਸੀਟੀ ਮਿਲ ਦੀ ਸਾਈਡ ਤੇ ਵੀ yellow line?
Yellow line, yes, ਇੱਥੇ ਵੀ ਲੱਗੇਗੀ ਤੇ ਮਾਨਯੋਗ ਕਮਿਸ਼ਨਰ ਮੈਡਮ ਦੀ ਬਹੁਤ ਜਲਦੀ ਵਿਜ਼ਿਟ ਹੋਏਗੀ ਕਿ ਮੈਡਮ ਆਪ ਚੈੱਕ ਕਰਕੇ ਦੱਸੂਗੇ ਕਿ ਯੈਲੋ ਲਾਈਨ ਦਾ ਕਿੱਥੋਂ ਤੱਕ ਕਰਨੀ ਹੈ।
ਇੱਕ ਸਵਾਲ ਹੋਰ, ਕਹਿੰਦੇ ਯੈਲੋ ਲਾਈਨ ਲਾ ਲਓ ਤੁਸੀਂ ਬਾਜ਼ਾਰਾਂ 'ਚ, ਚਾਹੇ ਇੱਥੇ ਕੋਈ ਲਾ ਲਓ।
ਹਾਂਜੀ।
ਉਹਨੂੰ ਯੈਲੋ ਲਾਈਨ ਤੋਂ ਬਾਹਰ ਸਮਾਨ ਲਾ ਗਏ, ਉੱਥੇ ਐਕਸ਼ਨ ਲਿਆ ਜਾਊ?
ਅੱਜ ਅਸੀਂ ਐਕਸ਼ਨ ਲੈਣਾ ਸ਼ੁਰੂ ਕਰਤਾ ਕਿ ਜਿੱਦਾਂ ਤੁਸੀਂ ਦੇਖੋਗੇ ਅਸੀਂ ਸਮਾਨ ਜ਼ਬਤ ਕਰਿਆ ਤੁਸੀਂ ਸਾਡੀ ਗੱਡੀ ਦੇ ਵਿੱਚ, ਅਸੀਂ ਇਹ ਸਮਾਨ ਨਹੀਂ ਮੋੜਾਂਗੇ ਉਹਨਾਂ ਨੂੰ। ਤੇ ਜਿਹੜੇ ਯੈਲੋ ਲਾਈਨ ਤੋਂ ਸਮਾਨ ਬਾਹਰ ਹੋਏਗਾ, ਮੈਂ ਆਪਦੇ ਚੈਨਲ ਲਈ ਫੇਰ ਬੇਨਤੀ ਕਰ ਰਿਹਾ ਕਿ ਉਹ ਦੁਕਾਨਦਾਰਾਂ ਦਾ ਭਰਾਵਾਂ ਦਾ ਅਸੀਂ ਸਮਾਨ ਨਹੀਂ ਮੋੜਾਂਗੇ ਜਿਹੜੀ ਯੈਲੋ ਲਾਈਨ ਦੀ ਉਲੰਘਣਾ ਕਰੇਗਾ ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।